ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਬਹੁਤ ਹੀ ਜ਼ਿਆਦਾ ਤੰਦਰੁਸਤ ਹੋਵੋਗੇ। ਤੇ ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ ਜੀ, ਜਿਹੜੇ ਕਿ ਮੈਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਮੇਰੇ ਚੈਨਲ ਦਾ ਨਾਮ ਹੈ ਪ੍ਰੀਤ ਦੀ ਸਾਦਗੀ। ਮੈਂ ਇੱਥੇ ਤੁਹਾਨੂੰ ਆਪਣੇ ਤੁਹਾਡੇ ਨਾਲ ਆਪਣੇ ਐਕਸਪੀਰੀਅੰਸ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਠੀਕ ਹੈ। ਜੋ ਜੋ ਵੀ ਮੈਨੂੰ ਐਕਸਪੀਰੀਅੰਸ ਹੈ ਹੇਅਰ ਤੋਂ ਰਿਲੇਟਡ, ਸਕਿਨ ਤੋਂ ਰਿਲੇਟਡ, ਜਾਂ ਕਦੇ ਕਦੇ ਛੋਟੇ ਛੋਟੇ ਮਿਨੀ ਬਲੌਗ ਵੀ ਮੈਂ ਪਾ ਦਿੰਦੀ ਹਾਂ, ਠੀਕ ਹੈ। ਹੋਰ ਹੀ ਜਿਹੜੀਆਂ ਮੈਨੂੰ ਗੱਲਾਂ ਲੱਗਦੀਆਂ ਨੇ ਕਿ ਮੈਨੂੰ ਸ਼ੇਅਰ ਕਰਨੀਆਂ ਚਾਹੀਦੀਆਂ ਹਨ ਤੁਹਾਡੇ ਨਾਲ, ਤਾਂ ਮੈਂ ਉਹ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਤੇ ਹੁਣ ਜਿਹੜੀ ਅੱਜ ਦੀ ਵੀਡੀਓ ਹੈ, ਜਿਵੇਂ ਕਿ ਤੁਸੀਂ ਟਾਈਟਲ ਤੇ ਥੰਬਨੇਲ ਤੇ ਦੇਖ ਹੀ ਲਿੱਤਾ ਆ, ਆਪਾਂ ਮੋਟੀ ਗੁੱਤ ਵਾਲਾ ਚੈਲੰਜ ਲੈ ਲਿਆ ਜੀ, ਉਹਦਾ ਜਿਹੜੀ ਫਸਟ ਹੈ, ਠੀਕ ਹੈ। ਤੇ ਆਪਾਂ ਇਹ ਵਾਲੀ ਸੀਰੀਜ਼ ਸਟਾਰਟ ਕਰਨ ਲੱਗੇ ਹਾਂ, ਮੋਟੀ ਗੁੱਤ ਚੈਲੰਜ। ਹੁਣ ਮੇਰੀ ਗੱਲ ਸੁਣੋ ਜੀ, YouTube ਤੇ ਬਹੁਤ ਸਾਰੀਆਂ ਵੀਡੀਓਜ਼ ਨੇ ਕਿ ਮੋਟੀ ਗੁੱਤ ਚੈਲੰਜ, ਮੋਟੀ ਚੋਟੀ ਚੈਲੰਜ, ਹੈ ਨਾ, ਹਿੰਦੀ 'ਚ ਨੇ ਜ਼ਿਆਦਾਤਰ। ਤੇ ਮੈਂ ਸੋਚਿਆ ਕਿਉਂ ਨਾ ਇਹਨੂੰ ਮੈਂ ਤੁਹਾਡੇ ਲਈ ਲੈ ਕੇ ਆਵਾਂ ਮੋਟੀ ਗੁੱਤ ਚੈਲੰਜ। ਤੇ ਹੁਣ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹ ਵੀਡੀਓ ਉਹਨਾਂ ਨੂੰ ਜ਼ਿਆਦਾ ਦੇਖਣਾ ਫਾਇਦੇਮੰਦ ਹੋ ਸਕਦਾ ਆ ਜਿਹੜੇ ਸਬਰ ਵਾਲੇ ਨੇ, ਨਿਮਰਤਾ ਵਾਲੇ ਨੇ, ਪੇਸ਼ੈਂਸ ਰੱਖਣ ਵਾਲੇ ਨੇ, ਠੀਕ ਹੈ। ਇਹ ਨਹੀਂ ਚਾਹੁੰਦੇ ਕਿ ਰਾਤੋਂ ਰਾਤ ਚੜ੍ਹਾਈਆਂ 'ਚ ਕੰਮ ਹੋ ਜੇ, ਐਵੇਂ ਦਾ ਕੁਝ ਨਹੀਂ ਹੁੰਦਾ ਜੀ, ਠੀਕ ਹੈ। ਜਿਹੜਾ ਕੁਝ ਐਵੇਂ ਦਾ ਚਾਹੁੰਦੇ ਨੇ ਉਹ ਵੀਡੀਓ ਸਕਿੱਪ ਕਰ ਦਿਓ ਜੀ, ਨਾ ਦੇਖੋ, ਕੋਈ ਚੱਕਰ ਨਹੀਂ। ਕਿਉਂਕਿ ਜਿਹੜਾ ਇਹ ਆਪਾਂ ਮੋਟੀ ਗੁੱਤ ਵਾਲਾ ਚੈਲੰਜ ਲੈਣ ਜਾ ਰਹੇ ਹਾਂ, ਇਹ ਐ ਨਹੀਂ ਪਤਾ ਵੀ ਕਿੰਨੇ ਟਾਈਮ ਚੱਲੇ। ਹੁਣ ਕਿੰਨੇ ਟਾਈਮ ਦਾ ਮਤਲਬ ਐ ਨਹੀਂ ਹੈਗਾ ਵੀ ਬਹੁਤ ਟਾਈਮ ਚੱਲੂਗਾ, ਠੀਕ ਹੈ। ਆਪਣਾ ਇਹ ਚੈਲੰਜ ਵੈਸੇ ਤਾਂ ਮੈਂ 1 ਮਹੀਨੇ ਦਾ ਚੈਲੰਜ ਲੈ ਕੇ ਚੱਲ ਰਹੀ ਹਾਂ, ਬਟ ਜੇ ਮੈਨੂੰ 1 ਮਹੀਨੇ ਦੇ ਵਿੱਚ ਕੋਈ ਆਪਣੀ ਗੁੱਤ ਵਿੱਚ ਫਰਕ, ਮੋਟੀ ਗੁੱਤ ਜਾਂ ਕੋਈ ਮਤਲਬ ਫਰਕ ਨਹੀਂ ਦਿਖਿਆ ਮੈਨੂੰ ਆਪਣੀ ਗੁੱਤ ਵਿੱਚ, ਤਾਂ ਫਿਰ ਇਹ ਚੈਲੰਜ ਆਪਾਂ ਅੱਗੇ ਕੰਟੀਨਿਊ ਰੱਖਾਂਗੇ, ਠੀਕ ਹੈ। ਮਤਲਬ ਸੈਕਿੰਡ ਮੰਥ ਵੀ, ਥਰਡ ਮੰਥ ਵੀ, ਹੋ ਸਕਦਾ ਵੀ ਇਹ 'ਚ 3 ਮਹੀਨੇ ਲੱਗ ਜਾਣ, ਠੀਕ ਹੈ। ਬਟ ਕੋਸ਼ਿਸ਼ ਰਹੂਗੀ ਕਿ ਪਹਿਲਾਂ ਹੀ ਮੈਨੂੰ ਰਿਜ਼ਲਟ ਮਿਲ ਜਾਣ, ਮੈਂ ਐਵੇਂ ਐਵੇਂ ਦੀਆਂ ਰੈਮੀਡੀਜ਼ ਫੋਲੋ ਕਰੂੰਗੀ, ਠੀਕ ਹੈ। ਤੇ ਹੁਣ ਵੀ ਇਹ ਮੋਟੀ ਗੁੱਤ ਚੈਲੰਜ ਵਿੱਚ ਮੈਂ ਉਹ ਸਾਰੀਆਂ ਰੈਮੀਡੀਜ਼ ਫੋਲੋ ਕਰੂੰਗੀ ਜਿਨ੍ਹਾਂ ਨੇ ਮੈਨੂੰ ਹੁਣ ਤੱਕ ਦੇ ਵਧੀਆ ਰਿਜ਼ਲਟ ਦਿੱਤੇ ਹਨ ਮੇਰੀ ਹੇਅਰ ਗਰੋਥ ਲਈ, ਠੀਕ ਹੈ। ਤੇ ਮੇਰੇ ਹੇਅਰ ਫੋਲ ਹੁਣ ਹੋ ਰਿਹਾ ਆ, ਹਨਾ। ਤੇ ਸਾਰੇ ਜਾਣੇ, ਮੈਨੂੰ ਵੀ ਵੈਸੇ ਐਵੇਂ ਲੱਗਿਆ ਹਨਾ ਕਿ ਮੇਰੇ ਵਾਲਾਂ ਦੀ ਗਰੋਥ ਤਾਂ ਬਹੁਤ ਹੈ, ਪਰ ਗੁੱਤ ਕਹਿੰਦੇ ਉਦੋਂ ਹੀ ਸੋਹਣੀ ਲੱਗਦੀ ਹੈ ਜਦੋਂ ਮੋਟੀ ਹੁੰਦੀ ਹੈ। ਹੁਣ ਮੇਰੀ ਗੁੱਤ ਜਿਵੇਂ ਤੁਹਾਨੂੰ ਸਾਈਡ ਤੇ ਦਿਖਾ ਦਾਂ, ਠੀਕ ਹੈ, ਤੇ ਉੱਪਰੋਂ ਤਾਂ ਠੀਕ ਹੈ, ਥੋੜਾ ਨੀਚੇ ਜਦੋਂ ਆਪਾਂ ਗੁੱਤ ਕਰਦੇ ਹਾਂ, ਗੁੱਤ ਖਤਮ ਹੁੰਦੀ ਹੈ ਨੀਚੋਂ ਕਰਦੇ ਹਾਂ ਨਾ, ਤਾਂ ਉੱਥੋਂ ਪਤਲੀ ਹੁੰਦੀ ਜਾਂਦੀ ਹੈ ਤੇ ਉਹ ਵਧੀਆ ਨਹੀਂ ਲੱਗਦਾ। ਤੇ ਮੋਟੀ ਗੁੱਤ ਚੈਲੰਜ ਲੈਣਾ ਤਾਂ ਬਣਦਾ ਹੀ ਸੀਗਾ, ਠੀਕ ਹੈ। ਹੁਣ ਆਪਾਂ ਗੁੱਤ ਨੂੰ ਆਪਣੀ ਨੂੰ ਮੋਟੀ ਕਰਨਾ ਹੈ ਤੇ ਇਹਦੇ ਲਈ ਟਾਈਮ ਲੱਗ ਸਕਦਾ ਹੈ। ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਥੋੜਾ ਸਬਰ ਰੱਖਿਓ, ਫਲ ਜ਼ਰੂਰ ਮਿਲੂਗਾ, ਕੁਝ ਤਾਂ ਮਿਲੂਗਾ, ਠੀਕ ਹੈ। ਜ਼ਿਆਦਾ ਨਹੀਂ ਮਿਲਿਆ, ਕੁਝ ਤਾਂ ਮਿਲੂਗਾ, ਠੀਕ ਹੈ ਜੀ। ਤੇ ਐਕਸਪੀਰੀਅੰਸ ਤਾਂ ਹੋਊਗਾ, ਉਹ ਤਾਂ ਵੱਖਰੀ ਗੱਲ ਹੈ ਜੀ, ਉਹਦਾ ਤਾਂ ਵੱਖਰਾ ਹੀ ਆਪਣਾ ਹੈ ਨਾ ਨਜ਼ਾਰਾ ਹੈ ਐਕਸਪੀਰੀਅੰਸ ਦਾ ਤਾਂ। ਤੇ ਆਪਾਂ ਹੁਣ ਅੱਜ ਡੇ ਫਸਟ ਹੈ, ਡੇ ਫਸਟ ਵਿੱਚ ਆਪਾਂ ਕੀ ਕਰਨਾ ਹੈ? ਆਪਾਂ ਇੱਕ ਟੋਨਰ ਅਪਲਾਈ ਕਰਨਾ ਹੈ, ਠੀਕ ਹੈ। ਕਿਹੜਾ? ਆਹ ਵਾਲਾ ਮੈਂ ਟੋਨਰ ਪ੍ਰਿਪੇਅਰ ਕੀਤਾ ਸੀਗਾ, ਠੀਕ ਹੈ, ਆਪਣੇ ਮੋਟੀ ਗੁੱਤ ਦੇ ਚੈਲੰਜ ਦਿਨ ਪਹਿਲੇ ਵਾਸਤੇ। ਇਹ ਕਿਵੇਂ ਤਿਆਰ ਕਰਿਆ, ਮੈਂ ਨਾ ਇਹਦੀ ਵੀਡੀਓ ਸ਼ੂਟ ਨਹੀਂ ਕਰ ਪਾਈ ਹੈਗੀ, ਠੀਕ ਹੈ, ਕਿਉਂਕਿ ਉਸ ਟਾਈਮ ਮੇਰੇ ਕੋਲ ਫੋਨ ਨਹੀਂ ਸੀਗਾ, ਬਟ ਮੈਂ ਟੋਨਰ ਬਣਾ ਲਿਆ ਸੀ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਬਹੁਤ ਹੀ ਈਜ਼ੀ ਹੈ। ਆਪਾਂ ਨੂੰ ਉਹਦੇ ਲਈ ਮੇਥੇ ਚਾਹੀਦੇ ਹਨ ਤੇ ਅਦਰਕ ਦਾ ਟੁਕੜਾ ਚਾਹੀਦਾ ਆਪਾਂ ਨੂੰ, ਵੈਸੇ ਅਦਰਕ ਦਾ ਰਸ ਚਾਹੀਦਾ, ਆਪਾਂ ਉਹ ਕੱਢਣਾ, ਠੀਕ ਹੈ।
ਆਪਾਂ 2 ਚਮਚ ਮੇਥੇ ਨੂੰ 1 ਗਲਾਸ ਪਾਣੀ ਵਿੱਚ ਉਬਾਲ ਲੈਣਾ। ਜਦੋਂ ਗਲਾਸ ਅੱਧਾ ਰਹਿ ਗਿਆ, ਠੀਕ ਹੈ, ਆਪਾਂ ਦੇਖ ਲੈਣਾ ਅੱਧਾ ਗਲਾਸ ਰਹਿ ਗਿਆ, ਤਾਂ ਆਪਾਂ ਉਹਨੂੰ ਠੰਡਾ ਹੋਣ ਲਈ ਰੱਖ ਲੈਣਾ। ਜਦੋਂ ਹਲਕਾ ਜਿਹਾ ਕੋਸਾ ਜਿਹਾ ਹੋ ਗਿਆ ਆ, ਤਾਂ ਉਸ ਤੋਂ ਬਾਅਦ ਆਪਾਂ ਨੇ ਉਹਦੇ ਵਿੱਚ ਅਦਰਕ ਦਾ ਜਿੰਨਾ ਵੀ ਐਨੇ ਕੁ ਟੁਕੜੇ ਚੋਂ ਰਸ ਨਿਕਲਿਆ, 1 ਚਮਚ ਆਪਾਂ ਨੇ ਰਸ ਅਦਰਕ ਦਾ ਇਹ 'ਚ ਮਿਲਾ ਦੇਣਾ, ਠੀਕ ਹੈ। ਕੋਈ ਇਰੀਟੇਸ਼ਨ ਨਹੀਂ ਹੋਊਗੀ, ਕੋਈ ਕੁਝ ਨਹੀਂ ਹੋਊਗਾ, ਬਟ ਫਿਰ ਵੀ ਤੁਸੀਂ ਪੈਚ ਟੈਸਟ ਜ਼ਰੂਰ ਕਰ ਲਿਓ, ਐਵੇਂ ਦਾ ਕੁਝ ਨਹੀਂ ਹੁੰਦਾ। ਮੈਂ ਵੀਡੀਓ ਵੀ ਤੁਹਾਨੂੰ ਸਾਈਡ ਤੇ ਦਿਖਾ ਦਿੰਦੀ ਹਾਂ। ਮੈਂ ਇਹ ਲਗਾਇਆ ਆ, ਮੈਂ 2 ਵਾਰ ਇਹਨੂੰ ਲਗਾ ਚੁੱਕੀ ਹਾਂ। ਫਰਿੱਜ 'ਚ ਰੱਖ ਦਿਓ, ਠੀਕ ਹੈ। 4-5 ਦਿਨ ਤੁਸੀਂ ਯੂਜ਼ ਕਰਿਓ ਇਹਨੂੰ, ਵਧੀਆ, ਇਹ ਕੁਛ ਨਹੀਂ ਹੋਣ ਵਾਲਾ। ਪੈਚ ਟੈਸਟ ਪਰ ਜ਼ਰੂਰ ਕਰ ਲਿਓ, ਕੋਈ ਚੱਕਰ ਨਹੀਂ ਆਣੇ, ਕੋਈ ਇਰੀਟੇਸ਼ਨ ਨਹੀਂ ਹੁੰਦੀ, ਕੋਈ ਤੁਹਾਨੂੰ ਜਲਨ ਨਹੀਂ ਹੋਣੀ ਹੈਗੀ, ਕੁਛ ਨਹੀਂ ਹੋਣਾ ਹੈਗਾ। ਇਹਦਾ ਰਿਜ਼ਲਟ ਇੰਨਾ ਵਧੀਆ ਆਊਗਾ, ਤੁਸੀਂ ਇਹਨੂੰ ਯੂਜ਼ ਕਰੋ। ਇਹ ਆਪਣਾ ਡੇ ਪਹਿਲਾ ਹੈ, ਠੀਕ ਹੈ। ਹੁਣ ਪਹਿਲੇ ਦਿਨ 'ਚ ਕੋਈ ਫਰਕ ਨਹੀਂ ਦਿਖਣਾ ਹੈਗਾ ਜੀ ਤੁਹਾਨੂੰ। ਆਪਾਂ 30 ਦਿਨ ਲਗਾਤਾਰ, ਮੈਂ ਤਾਂ 30 ਦਿਨ ਮੰਨ ਕੇ ਚੱਲੀ ਹਾਂ, ਅੱਗੇ ਚੱਲ ਸਕਦਾ, ਇਸੇ ਲਈ ਕਹਿ ਰਹੀ ਹਾਂ ਸਬਰ ਵਾਲੇ ਫੋਲੋ ਕਰਿਓ, ਠੀਕ ਹੈ ਜੀ। ਤੇ ਬਹੁਤ ਵਧੀਆ ਇਹ ਟੋਨਰ ਤਿਆਰ ਹੋ ਗਿਆ ਜੀ। ਆਪਣੀ ਪਹਿਲੀ ਜਿਹੜਾ ਅਦਰਕ ਦਾ ਟੁਕੜਾ ਆ, ਪਹਿਲਾਂ ਤਾਂ ਮੇਥੇ ਆਪਣੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਨੇ, ਤੇ ਉੱਤੋਂ ਜਿਹੜਾ ਅਦਰਕ ਹੈ, ਅਦਰਕ ਦਾ ਰਸ, ਉਹ ਬਹੁਤ ਹੀ ਪਾਵਰਫੁਲ ਇਨਗਰੀਡੀਐਂਟ ਹੈ, ਠੀਕ ਹੈ ਜੀ। ਆਪਣੇ ਬਲੱਡ ਦੇ ਸਰਕੂਲੇਸ਼ਨ ਨੂੰ ਵਧਾਉਂਦਾ ਆ, ਜਿਹਦੇ ਨਾਲ ਆਪਣੀ ਹੇਅਰ ਗਰੋਥ ਹੋਊਗੀ ਤੇ ਆਪਣੀ ਗੁੱਤ ਨੂੰ ਮੋਟਾ ਹੋਣ ਵਿੱਚ ਹੈਲਪ ਮਿਲੂਗੀ। ਆਪਣੇ ਜਿਹੜੇ ਹੇਅਰ ਹੈ ਉਹ ਪਤਲੇ ਤੋਂ ਮੋਟੇ ਹੋਣਗੇ, ਠੀਕ ਹੈ ਜੀ, ਮਜ਼ਬੂਤ ਹੋਣਗੇ, ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਵਾਲਾਂ ਦਾ ਝੜਨਾ ਬੰਦ ਹੋਊਗਾ, ਠੀਕ ਹੈ, ਤੇ ਆਪਣੀ ਗੁੱਤ ਪਹਿਲਾਂ ਨਾਲੋਂ ਮੋਟੀ ਹੋਊਗੀ, ਠੀਕ ਹੈ। ਇਹ ਚੈਲੰਜ ਲੰਬਾ ਚੱਲੂਗਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਰਹੀ ਹਾਂ, ਠੀਕ ਹੈ। ਤੇ ਤੁਸੀਂ ਆਪਣਾ ਡੇ ਫਸਟ ਵਾਲਾ ਇਹ ਵਾਲਾ ਆਪਣਾ ਟੋਨਰ ਪ੍ਰਿਪੇਅਰ ਕਰਨਾ ਹੈ, ਠੀਕ ਹੈ। ਕਿਵੇਂ ਕਰਨਾ ਮੈਂ ਤੁਹਾਨੂੰ ਦੱਸਤਾ, ਲਗਾਉਣਾ ਕਿਵੇਂ, ਲਗਾਉਣ ਦੀ ਮੈਂ ਵੀਡੀਓ ਸ਼ੂਟ ਕਰ ਲਈ ਸੀ, ਬਣਾਇਆ ਕਿਉਂਕਿ ਜਦੋਂ ਮੈਂ ਬਣਾਈ ਸੀ ਉਦੋਂ ਮੇਰੇ ਕੋਲ ਫੋਨ ਨਹੀਂ ਸੀਗਾ, ਮੇਰੇ ਬੇਟੇ ਦਾ ਕੰਮ ਸੀਗਾ ਫੋਨ ਤੇ, ਉਹ ਕੰਮ ਕਰ ਰਿਹਾ ਸੀ, ਠੀਕ ਹੈ। ਇਸ ਕਰਕੇ ਬਣਾਉਣਾ ਤਾਂ ਸੌਖਾ ਹੀ ਹੈ, ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ। ਤੇ ਇਹ ਸੀਗਾ ਆਪਣਾ ਡੇ ਪਹਿਲਾ। ਇਹ ਟੋਨਰ ਤੁਸੀਂ ਜ਼ਰੂਰ ਪ੍ਰਿਪੇਅਰ ਕਰਨਾ ਆ ਤੇ ਮੇਰੇ ਨਾਲ ਹਿੱਸਾ ਲਓ ਮੋਟੀ ਗੁੱਤ ਚੈਲੰਜ ਵਿੱਚ। ਆਪਾਂ ਦੇਖਣਾ, ਆਪਾਂ ਸਾਰੇ ਰਲ ਕੇ ਦੇਖਦੇ ਹਾਂ ਕਿ ਜਿਹੜੀਆਂ ਇੰਨੀ ਇੰਨੀ ਵੀਡੀਓਜ਼ ਆਉਂਦੀਆਂ ਨੇ, ਮੋਟੀ ਗੁੱਤ ਚੈਲੰਜ, ਮੋਟੀ ਗੁੱਤ ਚੈਲੰਜ, ਕਿਸੇ ਦੀ ਯਾਰ ਹੁਣ ਮੈਂ ਵੀ ਕਿਸੇ ਹੋਰ ਦੀ ਗੁੱਤ, ਮੋਟੀ ਗੁੱਤ ਚੱਕ ਕੇ ਲਾ ਦਿੰਦੀ, ਬਟ ਉਵੇਂ ਮੈਨੂੰ ਸੈਟਿਸਫੈਕਸ਼ਨ ਮਿਲਦੀ ਨਹੀਂ ਹੈਗੀ, ਹੈ ਨਾ। ਮੈਂ ਆਪਣੀ ਗੁੱਤ ਨੂੰ ਮੋਟਾ ਹੁੰਦਾ ਹੋਇਆ ਦੇਖਣਾ ਏ, ਮੈਂ ਕਿਸੇ ਹੋਰ ਦੀ ਇਮੇਜ ਨਹੀਂ ਲਗਾਣੀ ਹੈਗੀ ਆਪਣੇ ਥੰਬਨੇਲ ਤੇ, ਠੀਕ ਹੈ। ਮੈਂ ਆਪਣੀ ਗੁੱਤ ਦੀ ਹੀ ਇਮੇਜ ਲਗਾਣੀ ਆ, ਠੀਕ ਹੈ। ਦੇਖੂੰਗੀ ਕਿੰਨੇ ਟਾਈਮ 'ਚ ਫਰਕ ਮਿਲੂਗਾ। ਫਰਕ ਜ਼ਰੂਰ ਮਿਲੂਗਾ, ਇਹ ਤਾਂ ਮੈਨੂੰ ਪਤਾ ਹੀ ਆ, ਠੀਕ ਹੈ, ਪਰ ਆਪਾਂ ਦੇਖਣਾ ਵੀ ਕਿੰਨੇ ਟਾਈਮ 'ਚ ਫਰਕ ਮਿਲਦਾ ਆ। ਤੇ ਤੁਸੀਂ ਵੀ ਇਹ ਚੈਲੰਜ ਵਿੱਚ ਮੇਰੇ ਨਾਲ ਹਿੱਸਾ ਲਓ, ਠੀਕ ਹੈ ਜੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਜਿਹੜੇ ਮੇਰੇ ਨਾਲ ਮੋਟੀ ਗੁੱਤ ਚੈਲੰਜ ਨੂੰ ਫੋਲੋ ਕਰ ਰਹੇ ਹਨ, ਟਰਾਈ ਕਰਨਗੇ, ਠੀਕ ਹੈ, ਮੇਰੇ ਨਾਲ, ਤੇ ਹੋਰ ਵੀ ਵਧੀਆ ਵਧੀਆ ਕਮੈਂਟ ਕਰਦੇ ਰਹੋ, ਠੀਕ ਹੈ ਜੀ। ਤੁਹਾਡਾ ਕੋਈ ਐਡਵਾਈਜ਼ ਹੈ, ਤੁਹਾਡੀ ਕੋਈ ਹੇਅਰ ਤੋਂ ਰਿਲੇਟਡ ਕੋਈ ਹੈਕ ਹੈ, ਕੋਈ ਹੋਰ ਵੀ ਕੋਈ ਵੀ ਰਿਕੁਐਸਟ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਮੋਟੀ ਗੁੱਤ ਚੈਲੰਜ ਦੇ ਦਿਨ ਦੂਜੇ ਵਿੱਚ, ਠੀਕ ਹੈ। ਐ ਨਹੀਂ ਹੈਗਾ ਕਿ ਆਪਾਂ ਹਫਤੇ ਦੇ ਮਤਲਬ ਡੇ ਬਾਈ ਡੇ ਅੱਜ ਕੁਝ ਕਰ ਲਿਆ, ਕੱਲ੍ਹ ਨੂੰ ਕੁਝ ਕਰ ਲਿਆ। ਆਪਾਂ ਇੱਕ ਅੱਧਾ ਦਿਨ ਆਪਣੇ ਹੇਅਰ ਨੂੰ ਆਰਾਮ ਵੀ ਦੇਵਾਂਗੇ, ਵਿੱਚ ਇੱਕ ਦੋ ਦਿਨ ਆਰਾਮ ਵੀ ਦੇਵਾਂਗੇ, then ਆਪਾਂ ਮਤਲਬ ਇਹ ਚੈਲੰਜ ਆਪਾਂ ਚਾਲੂ ਰੱਖਣਾ ਹੈ, ਠੀਕ ਹੈ, ਚੱਲਦਾ ਰੱਖਣਾ, ਇਹਨੂੰ ਆਪਾਂ ਰੋਕਣਾ ਨਹੀਂ ਹੈਗਾ। ਹੋ ਸਕਦਾ 2 ਦਿਨ ਦਾ ਜਾਂ ਵੈਸੇ ਤਾਂ ਮੈਂ ਇੱਕ ਦਿਨ ਦਾ ਹੀ ਗੈਪ ਰੱਖੂੰਗੀ, ਜ਼ਿਆਦਾ ਗੈਪ ਨਹੀਂ ਰੱਖਣਾ ਹੈਗਾ, ਪਰ ਹੇਅਰ ਨੂੰ ਥੋੜਾ ਆਰਾਮ ਵੀ ਚਾਹੀਦਾ ਹੈ, ਠੀਕ ਹੈ। ਤੇ ਆਪਾਂ ਇਹ ਚੈਲੰਜ ਚਾਲੂ ਰੱਖਣਾ ਹੈ, ਤੁਸੀਂ ਇਹਨੂੰ ਜ਼ਰੂਰ ਫੋਲੋ ਕਰਿਓ, ਠੀਕ ਹੈ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਤੰਦਰੁਸਤ ਰਹੋ, ਮੈਨੂੰ ਬਹੁਤ ਸਾਰਾ ਪਿਆਰ ਦਿਓ। ਅੱਜ ਲਈ ਬਸ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਹਰ ਕਰੇ।